ਇਹ ਗੁਰੂ ਨੇ ਬਖਸ਼ਿਸ਼ਾਂ ਦਿੱਤੀਆਂ ਵੀ ਸਿੱਖਾਂ ਦਾ ਜਿਹੜਾ ਸਿੱਖ ਹੈ, ਉਹਦਾ ਮਨ ਨੀਵਾਂ ਹੋਣਾ ਚਾਹੀਦਾ। ਮਨ ਵਿੱਚ ਨਿਮਰਤਾ ਹੋਣੀ ਚਾਹੀਦੀ, ਇਹ ਗੁਣ ਹੈ ਪਰਮਾਤਮਾ ਦਾ। ਪਰਮਾਤਮਾ ਵਿੱਚ ਕਿੰਨੀ ਨਿਮਰਤਾ ਹੈ, ਇਹ ਸੱਤ ਦਾ ਗੁਣ ਹੈ ਨਿਮਰਤਾ। ਪਰਮਾਤਮਾ ਨੂੰ ਵੇਖ ਲਓ, ਕੋਈ ਮਾੜਾ ਬੋਲੀ ਜਾਂਦਾ, ਕੋਈ ਚੰਗਾ, ਕੋਈ ਨਹੀਂ ਮੰਨਦਾ, ਪਰ ਪਰਮਾਤਮਾ ਵੇਖ ਲਓ ਕਿਸੇ ਦਾ ਗੁੱਸਾ ਗਿਲਾ ਨਹੀਂ ਕਰਦਾ। ਕਿੱਡੀ ਵੱਡੀ ਨਿਮਰਤਾ ਹੈ। ਇਹ ਨਿਮਰਤਾ ਵੀ ਪਰਮੇਸ਼ਰ ਦਾ ਗੁਣ ਹੈ, ਸੱਤ ਦਾ ਗੁਣ ਹੈ। ਮਨ ਦੀ ਗਰੀਬੀ, ਜਿਹੜਾ ਮਨ ਵਿੱਚ ਗਰੀਬੀ, ਮਨ ਵਿੱਚ ਨਿਮਰਤਾ ਰੱਖਦਾ ਹੈ ਨਾ, ਦੂਜੇ ਦੀ ਗੱਲ ਸਹਾਰਨ ਦੀ ਸ਼ਕਤੀ ਰੱਖਦਾ ਹੈ, ਉਹਨੂੰ ਕਹਿੰਦੇ ਇੱਥੇ ਪਰਮਾਤਮਾ ਮੁਕਤ ਕਰ ਦਿੰਦਾ ਤੇ ਅੱਗੇ ਉਹਨੂੰ ਸੁੱਖ ਮਿਲਦਾ। ਗੁਰੂ ਅਰਜਨ ਦੇਵ ਜੀ ਦੇ ਬਚਨ ਨੇ, ਕਰ ਕਿਰਪਾ ਜਿਸ ਕੇ ਹਿਰਦੇ ਗਰੀਬੀ ਬਸਾ।